ਕਿਧਰੇ ਇਹ ਜਾਗੋ ਗ੍ਰਾਹਕ ਜਾਗੋ, ਅਤੇ ਕਈ ਵਾਰੀ ਕਾਲ ਜਾਂ ਮੈਸੇਜ ਆਉਂਦਾ ਹੈ ਕਿ ਕਿਸੇ ਵੀ ਅਣਜਾਣ ਨੰਬਰ ਤੋਂ ਜਦੋਂ ਫੋਨ ਕਾਲ ਆਉਂਦੀ ਹੈ ਤਾਂ ਧੋਖਾਧੜੀ ਤੋਂ ਬਚੋ, ਕਿਸੇ ਦੀਆਂ ਗੱਲਾਂ 'ਚ ਨਾ ਆਓ। ਇਹ ਸਭ ਦੇਖ ਸੁਣ ਕੇ ਆਮ ਲੋਕਾਂ ਨੂੰ ਭੁਲੇਖਾ ਪੈ ਜਾਂਦਾ ਹੈ ਕਿ ਇਹਨਾਂ ਕੰਪਨੀਆਂ ਨੂੰ, ਇਹਨਾਂ ਸਰਕਾਰਾਂ ਨੂੰ ਲੋਕਾਂ ਦੀ ਬੜੀ ਚਿੰਤਾ ਹੈ। ਅਸਲ ਵਿੱਚ ਇਸ ਤਰ੍ਹਾਂ ਦਾ ਕੁਝ ਨਹੀਂ ਹੈ। ਪਰਦੇ ਪਿੱਛੇ ਹਕੀਕਤ ਇਹ ਹੈ ਕਿ ਇੱਥੇ ਲੁਟੇਰਿਆਂ ਅਤੇ ਮੁਨਾਫੇਖੋਰ ਮਾਲਕ ਲੋਕਾਂ ਨੇ ਡੰਗਰਾਂ ਦਾ ਗੋਹਾ ਘਸੀਟਣ ਵਾਲੇ ਫੌੜੇ 'ਤੇ ਫੌੜੀਆਂ ਲਾਈਆਂ ਹੋਈਆਂ ਨੇ ਪੈਸਾ ਇਕੱਠਾ ਕਰਨ ਲਈ। ਅਤੇ ਇਹ ਫੌੜਾ ਨਾ ਸਿਰਫ ਪੈਸਾ ਇਕੱਠਾ ਕਰਨ ਲਈ ਵਰਤਿਆ ਜਾ ਰਿਹਾ, ਸਗੋਂ ਇੱਕ ਦੂਜੇ ਦੀਆਂ ਟੰਗਾਂ 'ਚ ਫਸਾਉਣ ਲਈ ਵੀ ਵਰਤਿਆ ਜਾਂਦਾ ਹੈ। ਇਹਦੇ ਵਿੱਚ ਕੁਝ ਵੀ ਗਲਤ ਜਾਂ ਅਪਰਾਧ ਨਹੀਂ ਸਮਝਿਆ ਜਾਂਦਾ, ਕਿਉਂਕਿ ਇਹ ਸਭ ਕਰਨ ਦਾ ਸਾਰਿਆਂ ਕੋਲੇ ਸੰਵਿਧਾਨਕ ਹੱਕ ਹੈ।